ਔਰ ਇਹੋ ਜਿਹੇ ਅਦਾਰਿਆਂ ਦੀ ਸਾਨੂੰ ਬਹੁਤ ਜ਼ਰੂਰਤ ਹੈ। ਅੱਜ ਦੀ ਜਿਹੜੀ ਰਿਪੋਰਟ ਆ, ਉਹ ਇਹ ਕਹਿੰਦੀ ਹੈ ਕਿ ਉੱਨੀ ਪਰਸੈਂਟ ਕਮੀ ਆ ਗਈ ਹੈ ਪੰਜਾਬੀਆਂ ਦੇ ਵਿਦੇਸ਼ਾਂ 'ਚ ਜਾਣ ਤੋਂ। ਉਹਦਾ ਇੱਕ ਜਿਹੜਾ ਪ੍ਰਮੁੱਖ ਕਾਰਨ ਉਹ ਇਹ ਵੀ ਹੈ ਕਿ ਸਾਡੇ ਕੋਲੇ ਇਨਫਰਾਸਟ੍ਰਕਚਰ ਜਿਹੜਾ ਐਜੂਕੇਸ਼ਨ ਦਾ ਵਧੀਆ ਹੈ, ਉਹਦੇ ਵਿੱਚ ਸੁਧਾਰ ਹੋਇਆ ਪਿਛਲੇ ਸਮੇਂ ਦੇ ਦੌਰਾਨ। ਮੈਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਔਰ ਜਿਹੜਾ ਇਸ ਵੇਲੇ ਯੁੱਧ ਛੇੜਿਆ ਹੋਇਆ ਸਰਕਾਰ ਨੇ, ਯੁੱਧ ਨਸ਼ਿਆਂ ਵਿਰੁੱਧ, ਮੈਂ ਉਹਦਾ ਮੈਸੇਜ ਆਪਣੀ ਨਵੀਂ ਪੀੜ੍ਹੀ ਤੱਕ ਦੇਣ ਆਇਆ ਸੀਗਾ। ਬਾਕੀ ਸੂਬਿਆਂ ਤੋਂ ਵੀ ਨੇ, ਤੇ ਮੈਨੂੰ ਉਮੀਦ ਹੈ ਜੀ ਇੱਥੋਂ ਵਾਲੇ ਤਾਂ ਸੁਣਨਗੇ ਬੱਚੇ, ਦੂਜੇ ਜਿਹੜੇ ਦੂਸਰੇ ਸੂਬਿਆਂ ਦੇ ਆ ਉਹ ਉੱਥੇ ਵੀ ਸੁਨੇਹਾ ਦੇਣਗੇ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਏਡੀ ਵੱਡੀ ਮੁਹਿੰਮ ਚੱਲ ਰਹੀ ਹੈ, ਉਹ ਸੂਬੇ ਵੀ ਇਸ ਤਰ੍ਹਾਂ ਦੀਆਂ ਮੁਹਿੰਮ ਜਿਹੜੀ ਉਹ ਚਲਾਉਣ।
ਇਹ ਸਾਰੇ ਜਿਹੜੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਵਿਰੁੱਧ, ਨਸ਼ਾ ਕਿੰਨੀ ਕੁ ਤੁਹਾਡੇ ਹਿਸਾਬ ਨਾਲ ਕਾਮਯਾਬ ਹੋ ਗਈ ਹੈ, ਕਿੰਨਾ ਕੁ ਇਹਦਾ ਰਿਜ਼ਲਟ ਮਿਲ ਰਿਹਾ? ਜਿੱਦਾਂ ਸਰਕਾਰ ਬੜਾ ਇਸ ਕੰਮ ਤੇ ਜ਼ੋਰ ਲਾ ਰਹੀ ਹੈ ਨਸ਼ਿਆਂ ਦੇ ਉੱਤੇ, ਨਸ਼ੇ ਮੁਕਾਉਣ ਵਾਸਤੇ।
ਦੇਖੋ, ਨਾ ਤਾਂ ਮੁਸ਼ਕਲਾਂ ਰਾਤੋਂ ਰਾਤ ਸ਼ੁਰੂ ਹੁੰਦੀਆਂ ਨੇ, ਨਾ ਮੁਸ਼ਕਲਾਂ ਰਾਤੋਂ ਰਾਤ ਹੱਲ ਹੁੰਦੀਆਂ ਨੇ, ਸਮਾਂ ਲੱਗ ਜਾਂਦਾ। ਪਰ ਇੰਨਾ ਜ਼ਰੂਰ ਹੈ, ਮੈਂ ਇੰਨੀ ਗਰੰਟੀ ਦੇ ਸਕਦਾ ਕਿ ਅਸੀਂ ਇਮਾਨਦਾਰੀ ਦੇ ਨਾਲ ਲੱਗੇ ਹੋਏ ਆ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਨੂੰ ਲਗਭਗ, ਅੱਜ ਤੱਕ ਤੁਸੀਂ ਕਿਸੇ ਐਮ ਐਲ ਏ, ਸਾਡੇ ਕਿਸੇ ਮੰਤਰੀ, ਕਿਸੇ ਨੇਤਾ ਦੀ ਫੋਟੋ ਕਿਸੇ ਡਰੱਗ ਸਮਗਲਰ ਦੇ ਨਾਲ ਨਹੀਂ ਵੇਖੀ ਹੋਣੀ, ਜਿਹੜੀਆਂ ਕਿ ਪਹਿਲਾਂ ਅਕਸਰ ਹੀ ਜਿਹੜੀਆਂ ਕੋਈ ਫੜਿਆ ਬਾਅਦ 'ਚ ਜਾਂਦਾ ਸੀ, ਉਹਦੀਆਂ ਫੋਟੋਆਂ ਪਹਿਲਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਸੀ। ਅਸੀਂ ਇਮਾਨਦਾਰੀ ਦੇ ਨਾਲ ਇਸ ਲੜਾਈ ਨੂੰ ਲੜ ਰਹੇ ਹਾਂ। ਜਦੋਂ ਤੁਸੀਂ ਕਿਸੇ ਵੀ ਜੰਗ ਨੂੰ, ਕਿਸੇ ਵੀ ਲੜਾਈ ਨੂੰ, ਇਸ ਤਰ੍ਹਾਂ ਦੀ ਮੁਹਿੰਮ ਨੂੰ ਇਮਾਨਦਾਰੀ ਦੇ ਨਾਲ ਲੜਦੇ ਲੜਦੇ ਹੋ ਤੇ ਪੰਜਾਹ ਪਰਸੈਂਟ ਤਾਂ ਤੁਹਾਨੂੰ ਉੱਥੇ ਹੀ ਜਿਹੜੀ ਕਾਮਯਾਬੀ ਮਿਲ ਜਾਂਦੀ ਹੈ। ਲੋਕਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਪਿੰਡਾਂ ਦੇ ਉੱਤੇ, ਸ਼ਹਿਰਾਂ, ਕਸਬਿਆਂ ਦੇ ਵਿੱਚ ਲੋਕ ਇਸ ਮੁਹਿੰਮ ਦੇ ਨਾਲ ਆਪਣੇ ਤੌਰ ਦੇ ਉੱਤੇ ਜੁੜ ਰਹੇ ਨੇ। ਔਰ ਸਾਡੇ ਜਿਹੜੀ ਇਸ ਵੇਲੇ ਟੀਮ ਜਿਹੜੀ ਨਸ਼ਾ ਮੁਕਤੀ ਮੋਰਚਾ ਦੀ ਬਣੀ ਹੋਈ ਹੈ, ਉਹ ਇੱਕ ਲੱਖ ਤੋਂ ਉੱਪਰ ਉਹਦੇ ਮੈਂਬਰ ਇਸ ਵੇਲੇ ਸਾਰੇ ਜਗ੍ਹਾ ਦੇ ਉੱਤੇ ਇਸ ਮੁਹਿੰਮ ਦੇ ਵਿੱਚ ਪਾਰਟੀਸਪੇਟ ਕਰ ਰਹੇ ਨੇ, ਇਹ ਪੁਲਿਸ ਤੇ ਪ੍ਰਸ਼ਾਸਨ ਤੋਂ ਇਲਾਵਾ।
ਅੱਛਾ ਸਰ, ਇੱਕ ਹੋਰ ਹੈ, ਜਿਵੇਂ ਤੁਸੀਂ ਦੱਸਿਆ ਨੌਜਵਾਨ ਪੀੜ੍ਹੀ ਜ਼ਿਆਦਾ ਬਾਹਰ ਚਲੇ ਗਈ, ਜਿਵੇਂ ਅਸੀਂ ਰੋਜ਼ ਵੇਖਦੇ ਹਾਂ ਬਾਹਰ, ਜਿਵੇਂ ਬਾਹਰ ਦੇ ਅੱਜ ਦੇ ਹਾਲਾਤ ਬਹੁਤ ਮਾੜੇ ਆ, ਜਿੰਨੇ ਵੀ ਕੋਈ ਕੈਨੇਡਾ ਗਿਆ, ਅਮਰੀਕਾ, ਜਿਹੜੇ ਸਟੱਡੀ ਵੀਜ਼ੇ ਤੇ ਗਏ, ਤੇ ਹੁਣ ਜਿਹੜੀ ਸਾਡੇ ਪੰਜਾਬ 'ਚ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ, ਜਿਵੇਂ ਕਿ ਬਾਹਰ ਦੇ ਹਾਲਾਤ ਬੜੇ ਮਾੜੇ ਆ, ਕੰਮ ਨਹੀਂ ਮਿਲਦਾ?
ਦੇਖੋ, ਸਿਆਣੇ ਕਹਿੰਦੇ ਵੀ ਜੋ ਸੁੱਖ ਛੱਜੂ ਦੇ ਚੁਬਾਰੇ ਉਹ ਬਲਖ ਨਾ ਬੁਖਾਰੇ। ਇੱਥੋਂ ਵਰਗੀ ਨਾ ਤਾਂ ਰੁੱਤਾਂ ਨੇ ਕਿਤੇ, ਸਾਰੀਆਂ ਰੁੱਤਾਂ ਜੇ ਤੁਹਾਨੂੰ ਕਿਤੇ ਮਿਲਦੀਆਂ ਨੇ ਤਾਂ ਪੰਜਾਬ 'ਚ ਮਿਲਦੀਆਂ ਨੇ। ਮੈਂ ਉਹਨਾਂ ਮੁਲਕਾਂ ਦੇ ਵਿੱਚ ਰਿਹਾ, ਕਈ ਕਈ ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ, ਮਤਲਬ ਕਿ ਤੁਹਾਨੂੰ ਉਹੋ ਜਿਹਾ ਨਾ ਮੌਸਮ ਹੈ, ਨਾ ਉਹੋ ਜਿਹੇ ਕਿਸੇ ਟਾਈਮ ਮਾਹੌਲ ਜਿਹੜੇ ਉਹ ਹੁੰਦੇ ਸੀਗੇ। ਅੱਜ ਮਾਹੌਲ ਜਿਹੜੇ ਉਹ ਵੱਖਰੇ ਨੇ।
ਅੱਜ ਦੀ ਰਿਪੋਰਟ ਹੀ ਹੈ ਕਿ ਹੁਣ ਜਿਹੜਾ ਇਹ ਰੁਝਾਨ ਹੈ ਇਹ ਘਟਿਆ। ਮੈਂ ਬੱਚਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਆਪਣੇ ਸੂਬੇ ਨਾਲ ਦਾ, ਆਪਣੇ ਮੁਲਕ ਨਾਲ ਦਾ ਕੋਈ ਮੁਲਕ ਨਹੀਂ ਆ। ਇੱਥੇ ਘੱਟੋ ਘੱਟ ਤੁਸੀਂ ਮਾਂ ਪਿਓ ਦੇ ਵਿੱਚ ਰਹੋਗੇ। ਰੋਟੀ ਨਹੀਂ ਖਾਧੀ ਤੇ ਮਾਂ ਪੁੱਛੂਗੀ ਜ਼ਰੂਰ ਨਾ ਕਿ ਖਾਧੀ ਨਹੀਂ। ਉੱਥੇ ਜਿਹੜਾ ਉਹ ਪੁੱਛਣ ਵਾਲਾ ਕੋਈ ਨਹੀਂਗਾ। ਉਹਨਾਂ ਮੁਲਕਾਂ ਦੇ ਵਿੱਚ ਕਿਉਂਕਿ ਜਿਹੜੇ ਸੁਪਨੇ ਵੇਚਣ ਵਾਲੇ ਨੇ ਨਾ, ਉਹਨਾਂ ਨੇ ਇਸ ਤਰੀਕੇ ਦੇ ਨਾਲ ਵੇਚਤੇ ਕਿ ਸਾਰਾ ਕੁਝ ਉੱਥੇ ਹਰਾ ਹੀ ਹਰਾ। ਇਸ ਤਰ੍ਹਾਂ ਦਾ ਕੁਝ ਨਹੀਂਗਾ, ਬਹੁਤ ਸਟਰਗਲ ਵਾਲੀ ਲਾਈਫ ਆ। ਮੈਂ ਕੋਈ ਜਾਣ ਦੇ ਵਿਰੋਧੀ ਨਹੀਂਗਾ ਕਿ ਜਾਓ ਨਾ। ਜੇ ਜਾਣਾ ਤੇ ਤੁਹਾਨੂੰ ਮੈਂਟਲੀ ਬਹੁਤ ਪ੍ਰਿਪੇਅਰ ਹੋਣਾ ਪਊਗਾ। ਇਹ ਨਹੀਂਗਾ ਵੀ ਇੱਥੋਂ ਤੁਸੀਂ ਫਲਾਈਟ ਜਿਹੜੀ ਉਹ ਫੜੀ ਤੇ ਤੁਸੀਂ ਇਹ ਸੋਚੋ ਮੈਂ ਉੱਥੇ ਸੈਟਲ ਹੋ ਗਿਆ। ਸੈਟਲ ਹੋਣਾ, ਸੈਟਲ ਲਫ਼ਜ਼ ਉੱਥੇ ਵਾਸਤੇ ਹੁਣ ਬਹੁਤ ਵੱਡਾ ਹੋ ਗਿਆ।
ਯੂਨੀਵਰਸਿਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ? ਇਸ ਯੂਨੀਵਰਸਿਟੀ ਦੇ ਵਿੱਚ ਸਕਿੱਲ ਡਿਵੈਲਪਮੈਂਟ ਦੇ ਨਾਂ ਤੇ ਕੋਰਸ ਕਰਾ ਕੇ ਬੱਚੇ ਕਾਫੀ ਵਧੀਆ ਜਗ੍ਹਾ ਤੇ ਮੁਕਾਮ ਹਾਸਲ ਕਰ ਚੁੱਕੇ ਹਨ।
ਮੈਂ ਸਮਝਦਾ ਜੀ ਕਿ ਜਿਹੜੀ ਸਕਿੱਲ ਡਿਵੈਲਪਮੈਂਟ ਹੈ, ਬਹੁਤੀਆਂ ਸਮੱਸਿਆਵਾਂ ਦਾ ਹੱਲ ਹੀ ਇਹ ਹੈ ਜੀ। ਅਸੀਂ ਇਸ ਪਾਸੇ ਵੱਲ ਨਾ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਜਿਹੜਾ ਉਹ ਦਿੱਤਾ। ਸਕਿੱਲ ਡਿਵੈਲਪਮੈਂਟ, ਅਸੀਂ ਇਹ ਤਾਂ ਕਹਿੰਦੇ ਆ ਕਿ ਇਸ ਜਗ੍ਹਾ ਦੇ ਉੱਤੇ ਫਲਾਂ ਜਗ੍ਹਾ ਤੋਂ ਆ ਗਏ ਜੀ, ਇੱਥੋਂ ਆ ਗਏ ਜੀ। ਅੱਜ ਤੁਸੀਂ ਦੱਸੋ, ਮੈਂ ਛੋਟੀ ਜਿਹੀ ਗੱਲ ਜਿਹੜੀ ਉਹ ਪੁੱਛਦਾ ਕਿ ਸਾਡੇ ਕੋਲੇ ਕਿੰਨੇ ਪੰਜਾਬੀ ਪਲੰਬਰ ਨੇ, ਕਿੰਨੇ ਇਲੈਕਟ੍ਰੀਸ਼ੀਅਨ ਨੇ, ਕਿੰਨੇ ਟਾਈਲਾਂ ਲਾਉਣ ਵਾਲੇ ਨੇ, ਕਿੰਨੇ ਪੱਥਰ ਲਾਉਣ ਵਾਲੇ ਨੇ, ਜਿਨ੍ਹਾਂ ਕੰਮਾਂ ਦੇ ਵਿੱਚ ਪੈਸੇ ਆ। ਇਹ ਉਹ ਸਕਿੱਲ ਡਿਵੈਲਪਮੈਂਟ ਦੇ ਨਾਲ ਜੁੜਿਆ ਹੋਇਆ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸਿਰਫ ਇਹ ਕੋਰਸ ਜਿਹੜੇ ਕਰਨੇ, ਸਕਿੱਲ ਦੇ ਵਿੱਚ ਤਾਂ ਸਮੁੰਦਰ ਹੈ, ਤੁਸੀਂ ਜਿਸ ਪਾਸੇ ਵੱਲ ਨੂੰ ਵੀ ਜਾਣਾ ਚਾਹੁੰਦੇ ਹੋ, ਪਰ ਜਿੰਨੀ ਦੇਰ ਤੱਕ ਤੁਹਾਡੇ ਕੋਲੇ ਕੋਈ ਸਕਿੱਲ ਨਹੀਂ ਗੀ, ਉਨੀ ਦੇਰ ਤੱਕ ਤੁਸੀਂ ਦੁਨੀਆ ਦੇ ਕਿਸੇ ਮੁਲਕ ਦੇ ਵਿੱਚ ਚਲੇ ਜਾਓ, ਤੁਸੀਂ ਸਫਲ ਨਹੀਂ ਹੋ ਸਕਦੇ। ਕੋਈ ਨਾ ਕੋਈ ਸਕਿੱਲ ਤੁਹਾਡੇ ਕੋਲੇ ਹੋਊਗੀ ਤੇ ਤੁਹਾਡਾ ਕਿਤੇ ਨਾ ਕਿਤੇ ਪੈਰ ਧਰਾਵਾ ਜਿਹੜਾ ਜੀ ਉਹ ਜ਼ਰੂਰ ਹੋ ਜਾਊਗਾ। ਇਹ ਮੈਂ ਸਮਝਦਾ ਕਿ ਇੱਕ ਜ਼ਿੰਦਗੀ ਦਾ ਫਲਸਫਾ ਹੈ ਜਿਹਨਾਂ ਲੋਕਾਂ ਨੇ ਕਾਮਯਾਬ ਹੋਣਾ ਕਿ ਕੋਈ ਨਾ ਕੋਈ ਸਕਿੱਲ ਜਿਹੜੀ ਉਹ ਰੱਖੋ, ਔਰ ਇਹ ਯੂਨੀਵਰਸਿਟੀ ਦੇ ਤੌਰ ਦੇ ਉੱਤੇ ਸਕਿੱਲ ਡਿਵੈਲਪਮੈਂਟ ਜਿਹੜੀ ਉਹ ਕਰ ਰਿਹਾ, ਇਹਦੀ ਬਹੁਤ ਵੱਡੀ ਜਿਹੜੀ ਉਹ ਕੰਟਰੀਬਿਊਸ਼ਨ ਹੈ ਇਹਨਾਂ ਦੀ ਪੰਜਾਬ ਦੇ ਵਾਸਤੇ।